ਕੀ ਹਾਲ ਆ ਮਿੱਤਰੋ? ਕਿਤੇ ਜੋਗੀ ਦੀ ਜੜ ਨੂੰ ਕੀੜਾ ਲੱਗਿਆ ਦੇਖਿਆ ਜਾਂ ਕਿਤੇ ਜੋਗੀ ਦੇ ਦੰਦ ਖੱਟੇ ਦੇਖੇ ਆ? ਨਹੀਂ ਦੇਖਿਆ ਨਾ। ਇਹਨਾਂ ਕੋਲੇ ਮਿੱਤਰੋ ਐਸੀ ਜੜੀ ਬੂਟੀ ਹੁੰਦੀ ਆ ਜਿਹੜੇ ਦੰਦ ਚਿੱਟੇ ਕੱਢ ਦਿੰਦੀ। ਕਿਤੇ ਆ ਮੁੰਡਿਆਂ ਕੋਲੇ ਕੰਮ ਕਰਦਿਆਂ ਕੋਲੇ ਦੁਕਾਨ ਤੇ ਜੋਗੀ ਪਹੁੰਚ ਜਾਂਦਾ ਮਿੱਤਰੋ, ਤੇ ਇਹੋ ਜਿਹੀ ਸਵਾਹ ਦਿੰਦਾ ਮਿੱਤਰੋ, ਦੰਦ ਨਾ ਜਿਹੜੇ ਮੁੰਡੇ ਦੇ ਚਿੱਟੇ ਚਿੱਟੇ ਹੋ ਜਾਂਦੇ ਯਾਰ, ਕਮਾਲ ਆ। ਤੇ ਵੇਖੋ, ਪਹਿਲਾਂ ਮੁੰਡੇ ਦਾ ਕਹਿੰਦੇ ਮੂੰਹ ਸੋਹਣਾ ਲੱਗਦਾ ਸੀ ਹੱਸਦੇ ਦਾ, ਹੁਣ ਕਹਿੰਦੇ ਮੂੰਹ ਨਹੀਂ ਸੋਹਣਾ ਲੱਗਦਾ ਹੱਸਦੇ ਤੇ ਦੰਦ ਸੋਹਣੇ ਲੱਗਦੇ ਹੱਸਦੇ ਦੇ। ਬਾਕੀ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਮਿੱਤਰੋ, ਮੈਂ ਨਾ ਸਿਰੇ ਗੱਲਬਾਤ ਆ।
ਕੋਲ ਇੱਕ ਅਜਿਹਾ ਪਾਊਡਰ ਹੈ ਜਿਹੜਾ ਦੰਦ ਮੋਤੀਆਂ ਦੀ ਤਰ੍ਹਾਂ ਚਮਕਾ ਦਿੰਦਾ ਹੈ। ਜੋਗੀ ਦੀ ਗੱਲ ਮੰਨ ਇੱਕ ਮੁੰਡਾ ਜੋਗੀ ਕੋਲੋਂ ਦੰਦਾਂ ਦਾ ਪਾਊਡਰ ਮਲਵਾ ਲੈਂਦਾ ਹੈ ਤੇ ਉਸ ਦਾ ਕੀ ਰਿਜ਼ਲਟ ਨਿਕਲਦਾ ਹੈ, ਦੇਖੋ ਅੱਗੇ ਪੂਰੀ ਵੀਡੀਓ।
ਆ ਦੇਖ ਲੈ ਮੇਰੇ ਚੇਲਿਆਂ ਦੇ ਕੰਮ। ਜੋਗੀ ਆਇਆ ਸੀ, ਕਹਿੰਦਾ ਬਾਈ ਮੇਰੇ ਦੰਦ ਚਿੱਟੇ ਕਰਕੇ ਵਿਖਾ।
ਆ ਦੇਖ ਲੈ ਬਈ, ਐ ਦੰਦ ਐ ਦੰਦ ਜੋਗੀ ਚਮਕਾ ਦਿੰਨੇ। ਇੱਧਰ ਬਾਬੇ ਜੀ ਵੀ ਬਣਾ।
ਚਮਕ ਜਾਣਗੇ ਫੁੱਲ।
ਮੈਂ ਕਿਹਾ ਜੀ ਮੋਤੀ ਵਰਗੇ ਚਿੱਟੇ।
ਲੈ ਵੀ ਬਾਬਾ, ਵਾਕਈ ਗੱਲ ਬਣਦੀ ਜਾਂਦੀ ਓਏ।
ਲੈ ਦੇਖ ਬਈ, ਲਾ ਵੱਜਦਾ ਲਿਸ਼ਕਾਰਾ।
ਉਹ ਤੇਰੀ ਨੂੰ ਜਾਂ ਬੱਕਰਿਆਂ ਨੂੰ ਮੂੰਹ ਲੱਗਦਾ ਸੌਣ ਲੱਗੇ।
ਹੁਣ ਦੇਖ, ਹੁਣ ਜਾ ਕੇ ਹੱਥ ਨੂੰ ਆਪ ਹੀ ਕਰ ਲਈ।
ਨਹੀਂ ਹੈ ਕੀ ਜੋਗੀ, ਇਹ ਵਿੱਚ ਹੁੰਦਾ ਕੀ ਦੇ?
ਇਹਦੇ ਚ ਬਹੁਤ ਕੁਝ ਹੁੰਦਾ ਭਲਾ।
ਨਹੀਂ ਤਾਂ ਵੀ
ਇਹ ਹੁੰਦਾ ਮੰਜਣ, ਜਿਵੇਂ ਦੰਦਾਂ 'ਚ ਏਰੀਆ ਰੇਸ਼ਾ ਕਰਾੜਾ, ਜਾੜ ਦੰਦ ਪਿਛਲੇ ਜਾੜ ਦੰਦ ਦੁਖਦੇ ਜਾਂ ਮੂੰਹ ਬਾਸ ਮਾਰਦਾ।
ਹਾਂ ਵਿਖਾਈ ਓਏ,
ਆ ਫੜਾ ਦੇ ਇੱਧਰ ਹੁਣ,
ਵਿਖਾਈ ਅਸੀਂ ਮਾੜਾ ਜਿਹਾ,
ਇੱਧਰ ਫੜਾ ਦੇ, ਇਹ ਫੜਾ ਦੇ, ਇਹ ਫੜਾ ਤਲੀ ਵਾਲਾ।
ਵਿਖਾਈ ਮਾੜਾ ਜਿਹਾ ਓਏ, ਮੂੰਹ ਕਰੀਏ ਇਹਨੂੰ।
ਉਤਲੇ ਉਤਲੇ ਕੀਤੇ ਥੋੜੇ ਸਾਫ ਤੇਰੇ,
ਤੇਰਾ ਪੜਾ ਲੈ ਜੇ ਤੇਰਾ ਸੌਣ ਲੱਗੇ। ਜੇ ਹਨੇਰੇ 'ਚ ਖੜਾ ਆਏਗਾ ਨਾ, ਸੌਣ ਲੱਗੇ ਲਾਈਟ ਵੱਜਿਆ ਕਰਨੀ ਇਹਨੂੰ ਕਿ ਨਹੀਂ?
ਉਤਲੇ ਉਤਲੇ ਕੀਤੇ ਬਾਬੇ ਨੇ, ਥੱਲੇ ਨਹੀਂ ਕੀਤੇ। ਥੱਲੇ ਆਪ ਹੀ ਕਰ ਲਈ ਕੰਮ।
ਨਹੀਂ ਬਾਬਾ, ਹੈਗਾ ਚਮਤਕਾਰ ਤੇਰੇ,
ਚਮਤਕਾਰ ਹੈ ਬਾਬੇ ਕੋਲ, ਚਮਤਕਾਰ ਨੂੰ ਨਮਸਕਾਰ।
ਪੂਰਾ ਚਮਤਕਾਰ। ਲੈ ਵੀ ਜੇ ਕਿਸੇ ਦੰਦ ਨਹੀਂ ਨਾ ਚਿੱਟੇ ਹੁੰਦੇ ਕਿਸੇ ਦੇ।
ਬੀਜ ਪਾ ਕੇ ਦਊਂਗਾ ਕਿ ਅਸੀਂ ਲੈ ਕੇ।
ਜੋਗੀ ਨੰਬਰ ਨਹੀਂ ਆਦਾ ਬਾਈ, ਨੰਬਰ ਨਹੀਂ।
ਇਕਾਸੀ ਸੱਤ ਸੌ ਉੱਨੀ ਇਕਤਾਲੀ ਨੌ ਸੌ ਬਿਆਸੀ।
ਲੈ ਵੀ ਆਹ ਬਾਬੇ ਦਾ ਨੰਬਰ ਆ ਜੋਗੀ ਦਾ, ਤੇ ਜੇ ਕਿਸੇ ਨੇ ਦੰਦ ਚਿੱਟੇ ਕਰਾਉਣੇ ਆ ਮੇਰੇ ਚੇਲਿਆਂ ਨੂੰ। ਚੇਲਾ ਮੂੰਹ ਕਰੀ ਮਾੜਾ ਇਹਨੂੰ। ਹਾਏ ਹਾਏ, ਉਹ ਵਾਕਈ ਓਏ, ਉਹਦੇ ਕਹਿਣ ਮੂੰਹ ਹੀ ਦੰਦ ਹੀ ਨਹੀਂ ਤੇਰੇ ਹੁਣ।
ਜੇ ਮਿੱਤਰੋ ਜੋਗੀ ਦੀ ਆ ਦਵਾਈ ਜੀ ਚੰਗੀ ਲੱਗੀ ਨਾ ਤਾਂ ਸ਼ੇਅਰ ਕਰ ਦਿਓ। ਬਾਕੀ ਜੋਗੀ ਨੇ ਨੰਬਰ ਤੁਹਾਨੂੰ ਦੱਸ ਹੀ ਦਿੱਤਾ, ਜੇ ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ ਮਿੱਤਰੋ। ਬਾਕੀ ਸੰਪਰਕ ਤੁਸੀਂ ਆਪ ਹੀ ਕਰ ਲਿਓ, ਜੇ ਦਵਾਈ ਮੰਗਾਉਣੀ ਹੋਵੇ ਤਾਂ ਸ਼ੇਅਰ ਕਰ ਦਿਓ ਦੱਬ ਕੇ।